ਹਾਂਜੀ, ਸਤਿ ਸ੍ਰੀ ਅਕਾਲ ਸਾਰੇ, ਹੋਰ ਕਿੱਦਾਂ, ਠੀਕ ਠਾਕ ਹੋ? ਹਾਂਜੀ, ਸਤਿ ਸ੍ਰੀ ਅਕਾਲ ਸਾਰੇ, ਕਿੱਦਾਂ, ਠੀਕ ਠਾਕ ਹੋ? ਯਾਰ ਲਾਈਵ ਮੈਂ ਤਾਂ ਹੋਇਆ ਕਿ ਇੱਕ ਤਾਂ ਮੈਂ ਅੱਜ ਪਿੰਡ ਗਿਆ ਹੋਇਆ ਸੀਗਾ ਤੇ ਉਹ ਯਾ ਯਾਦਾਂ ਤਾਜ਼ੀਆਂ ਜਿਹੀਆਂ ਹੋ ਗਈਆਂ, ਇੱਕਦਮ ਦਿਮਾਗ 'ਚ ਆ ਗਿਆ ਕਿ ਉਹੀ ਗਲੀਆਂ ਜਿੱਥੇ ਕ੍ਰਿਕਟ ਖੇਡਦੇ ਹੁੰਦੇ ਸੀਗੇ, ਹੈ ਨਾ, ਜਿੱਥੇ ਅੱਜ ਯ- ਯਾਦ ਪਤਾ ਕਿੱਦਾਂ ਆਈ, ਚਾਰ ਪੰਜ ਭਈਏ ਪਤੰਗ ਲੁੱਟਦੇ ਪਏ ਸੀ, ਇੱਕ ਪਤੰਗ ਦੇ ਪਿੱਛੇ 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 ਭੱਜਦੇ ਪਏ ਸੀ ਤੇ ਉਹ ਯਾਦ ਆ ਗਈ ਕਿ ਯਾਰ ਅਸੀਂ ਸਾਡਾ ਸਮਾਂ ਵੀ ਇੱਦਾਂ ਦਾ ਸੀਗਾ, ਹੈ ਨਾ। ਹੁਣ ਤਾਂ ਯਾਰ ਉਹ ਪਿੰਡ ਪਿੰਡ ਰਿਹਾ ਹੀ ਨਹੀਂ ਹੈਗਾ, ਠੀਕ ਆ। ਯਾਰੀਆਂ ਉਦੋਂ ਯਾਰੀਆਂ ਹੁੰਦੀਆਂ ਸੀ, ਪੱਕੀਆਂ ਯਾਰੀਆਂ, ਇੱਟ ਵਰਗੀਆਂ ਯਾਰੀਆਂ ਹੁੰਦੀਆਂ ਸੀ, ਠੀਕ ਹੈ। ਹੁਣ ਉਹ ਯਾਰੀਆਂ ਨਹੀਂ ਰਹੀਆਂ, ਠੀਕ ਹੈ। ਹੁਣ ਜਿਹਦੀ ਜੇਬ 'ਚ ਪੈਸਾ ਆ, ਉਹਦੇ ਨਾਲ ਹੀ ਉਹਦੇ ਨਾਲ ਯਾਰ ਚਾਰ ਖੜ੍ਹੇ ਆ, ਜਿਹਦੇ ਨਹੀਂ ਹੈਗਾ ਉਹਦੇ ਉਹਦੇ ਨਾਲ ਨਹੀਂ ਕੋਈ ਖੜ੍ਹਾ, ਠੀਕ ਹੈ। ਇੱਕ ਟਾਈਮ ਬਾਈ ਇੱਦਾਂ ਦਾ ਸੀ, ਕੋਈ ਚੱਕਰ ਪਿਆ ਸੀ, ਮੈਂ ਤੇ ਕਾਰਗਲ ਕਾਰਗਲ ਲੋਗੀ, ਮੈਂ ਤੇ ਲੋਗੀ ਆਉਂਦੇ ਪਏ ਸੀਗੇ। ਲੋਗੀ ਆਪਣੇ ਕੰਮ ਤੋਂ ਆਉਂਦਾ ਪਿਆ ਸੀ, ਮੈਂ ਆਪਣੇ ਕੰਮ ਤੋਂ। ਕੋਈ ਚੱਕਰ ਪੈ ਗਿਆ ਸੀ ਤੇ ਉਹਨੇ ਮਤਲਬ ਕੋਈ ਹੋ ਗਈ ਸੀ ਗੱਲ ਤੇ ਅਗਲੇ ਦਿਨ ਉਹ ਛੁੱਟੀ ਕਰ ਗਿਆ, ਆਇਆ ਨਹੀਂ ਉਹ, ਠੀਕ ਹੈ। ਤੇ ਮੈਂ ਮੈਂ ਆ ਮੈਂ ਗਿਆ ਹੋਇਆ ਸੀ ਤੇ ਮੈਂ ਜਦ ਵਾਪਸ ਆਇਆ ਤੇ ਉਹ ਉਹ ਪੰਜ ਛੇ ਮੁੰਡਿਆਂ ਨੇ ਮੈਨੂੰ ਗੁਣਾਚੌਰ ਲਾ ਲਿਆ, ਬੱਸ 'ਚੋਂ ਘੇਰ ਲਿਆ ਸੀ। ਕੋਈ ਗੱਲ ਇੱਦਾਂ ਦੀ ਹੋਈ ਸੀਗੀ, ਠੀਕ ਹੈ। ਤੇ ਹੁਣ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਵੀਡੀਓ ਸੁਣ ਕੇ ਪਤਾ ਲੱਗ ਜਾਣਾ। ਤੇ ਮੈਨੂੰ ਘੇਰ ਲਿਆ ਸੀਗਾ, ਲਾ ਲਿਆ ਸੀਗਾ। ਫਿਰ ਮੈਂ ਲੋਗੀ ਨੂੰ ਫੋਨ ਕਰਾਂ, ਕਰੀ ਜਾਵਾਂ, ਕਰੀ ਜਾਵਾਂ, ਲੋਗੀ ਦਾ ਲੋਗੀ ਦਾ ਫੋਨ ਨਾ ਲੱਗੇ ਬਾਈ। ਫੋਨ ਉਹ ਫਿਰ ਉਹਦਾ ਫੋਨ ਸਵਿਚ ਆਫ ਕਰ ਹੋ ਗਿਆ ਸੀਗਾ, ਠੀਕ ਹੈ। ਤੇ ਫੋਨ ਨਾ ਉਹਦਾ ਲੱਗੇ ਲੋਗੀ ਦਾ। ਤੇ ਮੈਂ ਬਾਈ ਇੱਕ ਫੋਨ ਕੀਤਾ ਸੀ, ਸਿਰਫ ਇੱਕ ਫੋਨ ਲੱਕੀ ਨੂੰ। ਪੱਠੇ ਪਾਉਂਦਾ ਪਿਆ ਸੀ ਉਦੋਂ ਪਸ਼ੂਆਂ ਨੂੰ। ਇੱਕ ਫੋਨ ਕੀਤਾ ਸੀਗਾ ਕਿ ਲੱਕੀ, ਇੱਦਾਂ ਇੱਦਾਂ ਗੱਲ ਹੋ ਗਈ, ਗੁਣਾਚੌਰ ਅੱਡੇ 'ਤੇ ਆਇਆ। ਬਾਈ ਯਕੀਨ ਮੰਨਿਓ, ਚਾਰ ਮਿੰਟਾਂ ਦੇ ਵਿੱਚ, ਚਾਰ ਮਿੰਟਾਂ ਦੇ ਵਿੱਚ ਬੰਦਾ ਉਹ ਗੁਣਾਚੌਰ ਆ ਵੱਜਿਆ। ਆ ਕੇ ਮੇਰੇ ਕੋਲ ਕਹਿੰਦਾ, ਲੱਕੀ, ਕੀ ਗੱਲ ਹੋਈ? ਮੈਂ ਕਿਹਾ ਇੱਦਾਂ ਇੱਦਾਂ ਗੱਲ ਹੋ ਗਈ। ਉਦੋਂ ਮੈਂ ਮੈਨੂੰ ਮੋਟਰਸਾਈਕਲ 'ਤੇ ਬਿਠਾ ਕੇ ਆਪਣੇ ਨਾਲ ਲੈ ਕੇ ਆਇਆ। ਇਹ ਸੀਗੀਆਂ ਯਾਰੀਆਂ, ਇੱਦਾਂ ਹੁੰਦੀਆਂ ਸੀ ਯਾਰੀਆਂ, ਠੀਕ ਆ। ਤੇ ਮੈਂ ਕਹਿੰਦਾ ਬਾਈ ਬਾਹਰ ਦਾ ਪਾਣੀ ਗੰਦਾ ਆ, ਬਾਹਲਾ ਹੀ ਗੰਦਾ ਬਾਹਰ ਦਾ ਪਾਣੀ, ਕਿ ਚੰਗੇ ਚੰਗੇ ਬੰਦੇ ਬਦਲ ਜਾਂਦੇ ਆ, ਖਰੇ ਖਰੇ ਬਦਲ ਜਾਂਦੇ। ਇਹ ਕਿਤੇ ਯਾਰੀ ਵਾਲੀ ਗੱਲ ਥੋੜ੍ਹਾ ਸੀ, ਪਰਿਵਾਰ ਵਾਂਗੂ ਸੀਗਾ। ਪਰਿਵਾਰ ਨਹੀਂ ਹੁੰਦੇ, ਇੱਕ ਦੂਜੇ ਦੇ ਘਰ ਆਉਣਾ ਜਾਣਾ, ਇੱਕ ਦੂਜੇ ਦੀ ਭੈਣਾਂ ਤੋਂ ਰੱਖੜੀਆਂ ਬੰਨ੍ਹਾਉਣੀਆਂ, ਇੱਦਾਂ ਦਾ ਪਿਆਰ ਹੁੰਦਾ ਸੀਗਾ, ਠੀਕ ਆ। ਬਾਈ ਕਹਿੰਦੇ ਹੁੰਦੇ ਸੀ ਕਿ ਹਾਂ ਇਹਨਾਂ ਦੀ ਯਾਰੀ ਆ ਭੈਣ ਚੋ ਤੂਤ ਦੇ ਮੁੱਛੇ ਵਰਗੀ। ਸਾਲੀ ਐਸੀ ਨਜ਼ਰ ਕਿਸੇ ਦੀ ਲੱਗੀ, ਭੈਣ ਚੋਦ ਦੀ ਐਸੀ ਨਜ਼ਰ ਲੱਗੀ, ਠੀਕ ਹੈ। ਭੈਣ ਚੋ ਅੱਜ ਉਹੀ ਲੋਕ ਕਈ ਟਿੱਚਰਾਂ ਕਰਦੇ ਕਿ ਲੈ ਤੁਹਾਡੇ ਯਾਰ ਤਾਂ ਫੋਨ ਵੀ ਨਹੀਂ ਕਰਦੇ, ਤੁਹਾਡੇ ਯਾਰ ਤਾਂ ਇੱਦਾਂ, ਤੁਹਾਡੇ ਯਾਰ ਤਾਂ ਬੁਲਾਉਂਦੇ ਵੀ ਨਹੀਂ ਹੈਗੇ, ਫੋਨ ਵੀ ਨਹੀਂ ਕਰਦੇ। ਬਾਈ ਗੱਲ ਮੇਨ ਇਹੀ ਆ ਕਿ ਪਹਿਲਾਂ ਟਾਈਮ ਸੀਗਾ, ਯਾਰੀਆਂ ਸੀਗੀਆਂ, ਪਹਿਲਾਂ ਬੰਦੇ ਮ ਖਰੇ ਹੁੰਦੇ ਸੀਗੇ, ਠੀਕ ਆ। ਮੈਨੂੰ ਉਹ ਚੀਜ਼ਾਂ ਯਾਦ ਆ ਗਈਆਂ। ਮੈਂ ਕਿਹਾ ਯਾਰ ਇੱਕ ਟਾਈਮ ਲੱਕੀ ਨਾਲ ਮੇਰਾ ਕਿੰਨਾ ਹੁੰਦਾ ਸੀ। ਮੈਂ ਖੂਹ ਵੱਲ ਨੂੰ ਵੀ ਗਿਆ ਸੀਗਾ, ਅੱਜ ਮੈਂ ਪਿੰਡ ਆਇਆ ਹੋਇਆ ਸੀ ਨਾ, ਮੈਂ ਖੂਹ ਵੱਲ ਨੂੰ ਗਿਆ ਸੀਗਾ ਅਤੇ ਮੈਨੂੰ ਯਾਦ ਆ ਗਈ। ਮੈਂ ਕਿਹਾ ਸਵੇਰੇ ਭੈਣ ਚੋ ਜੈਲਾਂ ਲਾ ਕੇ ਖੂਹ 'ਤੇ ਚੱਲ ਜਾਣਾ, ਇੱਦਾਂ ਉੱਦਾਂ ਹੈ ਨਾ, ਇਕੱਠੇ ਰਹਿਣਾ ਭੈਣ ਚੋ ਸਾਰੀ ਸਾਰੀ ਦਿਹਾੜੀ, ਠੀਕ ਆ। ਅਤੇ ਅੱਜ ਉਹੀ ਬੰਦੇ ਭੈਣ ਫੋਨ ਵੀ ਨਹੀਂ ਕਰਦੇ। ਇੱਕ ਟਾਈਮ ਬਾਈ ਇੱਕ ਗੱਲ ਇੱਦਾਂ ਵੀ ਹੋਈ ਸੀ, ਹੁਣ ਮੈਂ ਉਹ ਬੰਦੇ ਬੰਦੇ ਦਾ ਨਾਂ ਨਹੀਂ ਲੈਣਾ, ਨਾ ਮੈਂ ਗੱਲ ਦੱਸਣੀ ਆ, ਠੀਕ ਹੈ, ਜਿਹਨੂੰ ਪਤਾ ਲੱਗਣਾ ਲੱਗੇ ਹੀ ਜਾਣਾ ਵੀਡੀਓ ਦੇਖ ਕੇ, ਠੀਕ ਹੈ। ਮੇਰੇ ਨਾਲ ਕੋਈ ਗੱਲ ਹੋਈ ਸੀਗੀ, ਮੈਨੂੰ ਬੰਦੇ ਦੇ ਮੈਂ ਕੰਮ ਕਰਦਾ ਸੀਗਾ, ਠੀਕ ਹੈ। ਉਹ ਬੰਦਾ ਬਾਰ ਬਾਰ ਨਾ ਮੈਨੂੰ ਨਸ਼ੇੜੀ ਆਹ ਚੀਜ਼ ਕਰਦੇ, ਨਸ਼ੇੜੀ ਆਹ ਆਹ ਕੰਮ ਕਰਦੇ, ਨਸ਼ੇੜੀ ਉਹ ਕੰਮ ਕਰਦੇ। ਮੇਰਾ ਮਨ ਬੜਾ ਖਰਾਬ ਹੋਇਆ ਅਤੇ ਮੈਂ ਜਾ ਕੇ ਨਾ ਬਲਜੀਤੇ ਨੂੰ ਦੱਸਿਆ, ਮੈਂ ਕਿਹਾ ਬਲਜੀਤੇ ਇੱਦਾਂ ਇੱਦਾਂ ਗੱਲਬਾਤ ਆ। ਕਸਮ ਲੱਗੇ ਸਹੁੰ ਲੱਗੇ ਬਾਈ, ਬਲਜੀਤਾ ਆਇਆ ਰਾਤ ਨੂੰ, ਕਹਿੰਦਾ ਤੈਨੂੰ ਆਹ ਦੀਦਾ ਬੱਸ ਸਟੈਂਡ ਅਤੇ ਉਹ ਮੰਦਰ ਦਾ ਰਾਹ ਮੁਕੰਦਪੁਰ, ਕਹਿੰਦਾ ਤੈਨੂੰ ਘੜੀਸਦਾ ਲੈ ਕੇ ਜਾਊਂਗਾ, ਕਹਿੰਦਾ ਜੇ ਮੁੜ ਕੇ ਕਹਿੰਦਾ ਇਹਨੂੰ ਨਸ਼ੇੜੀ ਕਿਹਾ ਤੂੰ। ਬਾਈ ਇੱਦਾਂ ਦੀ ਯਾਰੀਆਂ ਹੁੰਦੀਆਂ ਸੀ, ਇੱਦਾਂ ਦੇ ਪਿਆਰ ਸੀਗਾ। ਹੁਣ ਤਾਂ ਉਹ ਟਾਈਮ ਹੀ ਹੈ ਨਹੀਂ। ਅੱਜ ਕੱਲ੍ਹ ਤਾਂ ਜਿਹਦੇ ਤੋਂ ਨੋਟ ਆ ਉਹਦੇ ਯਾਰ ਆ, ਠੀਕ ਹੈ। ਜਿਹਦੇ ਜਿਹਦੇ ਕੋਲ ਨੋਟ ਨਹੀਂ ਹੈਗੇ ਉਹਦੇ ਨਾਲ ਚਾਰ ਬੰਦੇ ਖੜ੍ਹਦੇ ਨਹੀਂ, ਜਿਹਦੇ ਕੋਲ ਹੈਗੇ ਆ ਉਹਨਾਂ ਚਾਰ ਬੰਦੇ ਖੜ੍ਹਦੇ ਆ। ਅੱਜ ਕੱਲ੍ਹ ਉਹ ਪਿਆਰ ਵੀ ਹੈ ਨਹੀਂ, ਉਹ ਗੱਲਾਂ ਵੀ ਹੈ ਨਹੀਂ, ਉਹ ਸਮਾਂ ਵੀ ਹੈ ਨਹੀਂ, ਉਹ ਯਾਰ ਵੀ ਹੈ ਨਹੀਂ, ਠੀਕ ਹੈ। ਅੱਜ ਕੱਲ੍ਹ ਬਸ ਮਨ ਜਿਹਾ ਇਕੱਲੇ ਰਹਿਣਾ ਅੱਛਾ ਲੱਗਦਾ, ਵਧੀਆ ਲੱਗਦਾ ਇਕੱਲੇ ਰਹਿਣਾ, ਕਿਉਂਕਿ ਯਾਰ ਬਸ ਯਾਰੀਆਂ ਤੋਂ ਦਿਲ ਟੁੱਟ ਗਿਆ ਮੇਰਾ, ਠੀਕ ਹੈ। ਦਿਲ ਯਾਰੀਆਂ ਜਿਹੜੀਆਂ ਹੁੰਦੀਆਂ ਸੀ ਨਾ, ਤੂਤ ਦੇ ਮੁੱਛੇ ਵਰਗੀਆਂ ਹੁੰਦੀਆਂ ਸੀ ਬਾਈ। ਹੁਣ ਦਿਲ ਟੁੱਟ ਗਿਆ ਯਾਰੀਆਂ ਦੇ ਪਿੱਛੇ। ਪਹਿਲਾਂ ਸਮੇਂ ਵਧੀਆ ਹੁੰਦੇ ਸੀ ਯਾਰ, ਇੱਕ ਫੋਨ 'ਤੇ ਆਉਂਦੇ ਹੁੰਦੇ ਸੀ, ਖੜ੍ਹਦੇ ਹੁੰਦੇ ਸੀ। ਸੀਗਾ ਨਗਰ, ਮੈਂ ਨਾਂ ਲੈ ਦਿੰਦਾ ਨਗਰ, ਬੰਦਾ ਸੀਗਾ ਸੂਰਜ, ਸੂਰਜ ਆ ਉਹਦਾ ਨਾਂ। ਭੈਣ ਚੋ ਪੂਰੇ ਨਗਰ ਦੇ ਅਤੇ ਫਲੋਰ ਫਲੋਰ ਵੱਲ ਵਾਲੀ ਸਾਈਡ ਬੰਦਾ ਇੱਦਾਂ ਦਾ ਸੀ ਨਾ ਉਹ, ਭੈਣ ਚੋ ਝੋਟਾ ਐਡਾ ਡੋਲਾ ਸੀ ਉਹਦਾ, ਭੈਣ ਚੋ ਕੱਦ ਕਾਠ ਸੀਗਾ ਐਨ ਛੇ ਸੱਤ ਸਾਢੇ ਛੇ ਫੁੱਟੀ ਬੰਦਾ, ਐ ਡੋਲਾ ਵੀ ਐਨੂੰ ਐਡਾ ਸੀਗਾ ਬਾਈ। ਉਹਦੀ ਚੱਲਦੀ ਬਹੁਤ ਹੁੰਦੀ ਸੀਗੀ ਉਸ ਟਾਈਮ ਅਤੇ ਉਹਦੀ ਰੋਪੜ ਤਰੀਕ ਸੀਗੀ। ਕੋਈ ਗੱਲਬਾਤ ਮੇਰੀ ਹੋਈ ਸੀ, ਉਹ ਬੰਦੇ ਨੂੰ ਮੈਂ ਕਿਹਾ, ਮੈਂ ਕਿਹਾ ਭਾਅ ਜੀ ਇੱਦਾਂ ਇੱਦਾਂ ਗੱਲਬਾਤ ਹੋ ਗਈ ਆ ਅਤੇ ਯਾਰ ਪੈਸੇ ਨਹੀਂ ਦਿੰਦਾ ਪਿਆ ਮੁੰਡਾ ਯਾਰ। ਉਹ ਪਿੰਡ ਸੀਗਾ ਬਾਂਸੀਆਂ, ਬਾਂਸੀਆਂ। ਮੇਰੇ ਨਾਲ ਐਡ ਆ ਇਸ ਟਾਈਮ ਉਹ ਮੁੰਡਾ ਸੂਰਜ ਨਗਰ ਦਾ ਆ, ਪਰ ਉਹ ਫੇਸਬੁੱਕ ਬਹੁਤ ਘੱਟ ਚਲਾਉਂਦਾ, ਕਿਤੇ ਚਲਾਉਂਦਾ, ਅਤੇ ਉਹਨੇ ਫੋਟੋ ਵੀ ਆਪਣੀ ਪਾਈ ਹੋਈ ਆ। ਅਤੇ ਉਹਦੀ ਰੋਪੜ ਤਰੀਕ ਸੀਗੀ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਅ ਜੀ ਇੱਦਾਂ ਇੱਦਾਂ ਆ, ਉਹੀ ਮੈਂ ਕਿਹਾ ਮਨੀ ਆ, ਮੈਂ ਕਿਹਾ ਯਾਰ ਮਨੀ ਪੈਸੇ ਨਹੀਂ ਦੇਣ ਡਿਆ ਯਾਰ ਬਾਂਸੀਆਂ ਵਾਲਾ। ਕਹਿੰਦਾ ਅੱਛਾ, ਕਹਿੰਦਾ ਬਾਂਸੀਆਂ ਵਾਲਾ, ਮੈਂ ਕਿਹਾ ਆਹੋ। ਉਹਨੇ ਰੋਪੜ ਤੋਂ ਫੋਨ ਕੀਤਾ ਸੀ, ਉਹ ਭੈਣ ਚੋ ਦੁਕਾਨ 'ਤੇ ਆ ਕੇ ਪੈਸੇ ਦੇ ਕੇ ਆਇਆ ਸੀ ਮੈਨੂੰ। ਉਦੋਂ ਮੈਂ ਉੱਥੇ ਕੰਮ ਕਰਦਾ ਹੁੰਦਾ ਸੀ, ਮੇਰੇ ਤੋਂ ਉਧਾਰੇ ਲੈ ਕੇ ਗਿਆ ਸੀ। ਇੱਦਾਂ ਦੀਆਂ ਯਾਰੀਆਂ ਸੀ। ਹੁਣ ਤਾਂ ਮਨ ਹੀ ਖੱਟਾ ਹੋ ਗਿਆ ਯਾਰ, ਮਨ ਟੁੱਟ ਗਿਆ ਕਿ ਇਹ ਯਾਰੀਆਂ ਯਾਰੀਆਂ ਰਹੀਆਂ ਹੀ ਨਹੀਂ ਹੈਗੀਆਂ। ਠੀਕ ਆ, ਹੁਣ ਇਕੱਲੇ ਰਹਿਣਾ ਵਧੀਆ ਲੱਗਦਾ ਯਾਰ। ਚਲੋ ਅੱਜ ਮਨ ਹਲਕਾ ਹੋ ਗਿਆ ਯਾਰ ਗੱਲਾਂ ਕਰਕੇ ਤੁਹਾਡੇ ਨਾਲ, ਆਪਣੀ ਫੈਮਿਲੀ ਨਾਲ, YouTube family, Facebook family ਨਾਲ। ਬਾਕੀ ਸਾਰੇ ਆਪਣਾ ਖਿਆਲ ਰੱਖੋ, ਤਕੜੇ ਰਹੋ, ਜਿੰਮ ਜਾਓ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ। ਪੰਜ ਤਾਰਾ, ਪੰਜ ਤਾਰਾ ਇਹ ਹੈਗਾ ਆ ਜੀ ਹਲਚਲ ਰਿਸੋਰਟ, ਮਤਲਬ ਹੈਗਾ ਆ, ਕਿਸੇ ਨਾਲ ਆਇਆ ਹੋਇਆ ਮੁੰਡੇ ਨਾਲ ਮੈਂ। ਇਹ ਹੈਗਾ ਹਲਚਲ ਰਿਸੋਰਟ, ਇੱਥੇ ਬੀਅਰ ਬਾਰ ਵਗੈਰਾ ਸਾਰਾ ਕੁਛ ਆ। ਵਧੀਆ ਬਹੁਤ ਬਣਿਆ ਆ, ਗੱਲਬਾਤ ਬਹੁਤ ਵਧੀਆ ਆ। ਉੱਪਰ ਤਾਂ ਹੋਰ ਮੰਜ਼ਿਲ ਆ ਹਜੇ। ਚਲੋ ਠੀਕ ਹੈ ਵੀਰੇ, ਓਕੇ, ਜੈ ਸ਼੍ਰੀ ਰਾਮ।